ਗੁਰੂ ਅੰਗਦ ਦੇਵ ਦੀ ਬਾਰਾਂ ਸਾਲ ਸੇਵਾ ਕੀਤੀ। ਫਿਰ ਬੀਬੀ ਭਾਨੀ ਨੇ ਆਪਣੇ ਪਿਤਾ ਗੁਰਦੇਵ ਗੁਰੂ ਅਮਰਦਾਸ ਦੀ ਬਾਰਾਂ ਸਾਲ ਸੇਵਾ ਕੀਤੀ ਤੇ ਫਿਰ ਗੁਰੂ ਰਾਮਦਾਸ ਜੀ ਨੇ ਬਾਈ ਸਾਲ ਸੇਵਾ ਕੀਤੀ। ਆਖੋ ਸਤਿਨਾਮ ਸ਼੍ਰੀ। ਐਵੇਂ ਨਹੀਂ ਮਰਤਬੇ ਮਿਲਦੇ, ਗੱਲਾਂ ਨਾਲ ਨਹੀਂ ਮਿਲਦੇ। ਗੱਲੀ ਹੂੰ ਸੁਹਾਗਣ ਭੈਣੇ, ਕੰਤ ਨਾ ਕਾਹੂ ਮੈਂ ਮਿਲਿਆ। ਗੱਲਾਂ ਨਾਲ ਕੋਈ ਸੁਹਾਗਣ ਨਹੀਂ ਬਣਦੀ, ਪਤੀ ਪਰਮੇਸ਼ਰ ਦੀ ਸੇਵਾ ਕਰਕੇ ਸੁਹਾਗਣ ਬਣਦੀ। ਗੁਰਮੁਖੋ, ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੂੰ ਗੁਰਗੱਦੀ ਐਵੇਂ ਨਹੀਂ ਮਿਲੀ। ਛੋਟੀਆਂ ਛੋਟੀਆਂ ਕੁਰਸੀਆਂ ਲੈਣ ਵਾਸਤੇ ਜਦੋਜਹਿਦ ਕਰਨੀ ਪਈ। ਆਹ ਦੇਖੋ ਕੀ ਹਾਲ ਨੇ, ਸਰਪੰਚੀ ਦੇ ਇਲੈਕਸ਼ਨ ਚੱਲ ਰਹੇ ਕਿ ਨਹੀਂ, ਲੜਾਈਆਂ ਝਗੜੇ ਉਹ ਆ। ਪਰ ਧੰਨ ਗੁਰੂ ਰਾਮਦਾਸ ਜੀ ਨੇ ਬਾਬੇ ਨਾਨਕ ਦੇ ਘਰ ਦੀ ਸੇਵਾ ਸੰਭਾਲੀ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਸੇਵਾ ਕਰਕੇ ਗਈ। ਮਰਤਬਾ ਸੇਵਾ ਕਰਕੇ ਪ੍ਰਾਪਤ ਹੁੰਦਾ ਹੈ, ਐਵੇਂ ਨਹੀਂ। ਤੇ ਸਾਧ ਸੰਗਤ ਜੀ, ਉਹ ਵੀ ਦਿਨ ਸਨ, ਲਾਹੌਰ ਦੀ ਧਰਤੀ ਤੇ ਉਹਨਾਂ ਦਾ ਜਨਮ ਹੋਇਆ। ਲਾਹੌਰ ਦੀ ਧਰਤੀ ਪੰਜ ਸਾਲ ਦੇ ਹੋਏ ਪਿਤਾ ਜੀ ਬਾਬਾ ਹਰਦਾਸ ਚੜ੍ਹਾਈ ਕਰ ਗਏ। ਸੱਤ ਸਾਲ ਦੇ ਹੋਏ ਮਾਂ ਚਲੀ ਗਈ, ਨੌ ਸਾਲ ਦੇ ਹੋਏ ਨਾਨੀ ਚਲੀ ਗਈ, ਮਾਮੇ ਚਲੇ ਗਏ। ਹੁਣ ਦੇਖੋ, ਜਿਹਦਾ ਕੋਈ ਨਾ ਰਵੇ ਨਾ, ਜਿਹਦਾ ਕੋਈ ਨਾ ਬਣੇ, ਜਿਹਦੇ ਨਾਲ ਕੋਈ ਨਾ ਚੱਲੇ, ਤੇ ਬਾਬੇ ਨਾਨਕ ਦੀ ਬਾਣੀ ਪੜੋ। ਤੇ ਧੰਨ ਗੁਰੂ ਰਾਮਦਾਸ ਨੇ ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਪੜ੍ਹਿਆ ਗੋਇੰਦਵਾਲ ਦੀ ਧਰਤੀ ਤੇ। ਗੋਇੰਦਵਾਲ ਦੀ ਧਰਤੀ ਤੇ ਜਦੋਂ ਗੁਰੂ ਅਮਰਦਾਸ ਜੀ ਨੇ ਸ਼ਬਦ ਪੜ੍ਹਿਆ ਨਾ, ਵਿਆਖਿਆ ਕੀਤੀ, ਤੇ ਧੰਨ ਗੁਰੂ ਅਮਰਦਾਸ ਕਹਿੰਦੇ, ਲੈ ਬਾਪੂ, ਅੱਜ ਤੋਂ ਬਾਅਦ ਨਾ ਮੇਰਾ ਕੋਈ ਘਰ, ਨਾ ਮੇਰਾ ਕੋਈ ਬਾਹਰ, ਅੱਜ ਤੋਂ ਬਾਅਦ ਮੈਂ ਤੇਰਾ ਹੋਇਆ। ਉਹ ਸ਼ਬਦ ਕਿਹੜਾ ਸੀ? ਸ੍ਰੀ ਰਾਗ ਮਹੱਲਾ ਪਹਿਲਾ। ਜਾਂ ਕੋ ਮੁਸ਼ਕਲ ਅਤ ਬਣੈ, ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ। ਲਾਗੂ ਦਾ ਮਤਲਬ ਹੈ ਜਦੋਂ ਮਿੱਤਰ ਵੀ ਦੁਸ਼ਮਣ ਬਣ ਜਾਣਾ, ਉਦੋਂ ਤਾਂ ਫਿਰ ਬੰਦੇ ਨੂੰ ਥਾਂ ਨਹੀਂ ਲੱਭਦੀ। ਆਖੋ ਸਤਿਨਾਮ ਸ੍ਰੀ। ਦੁਸ਼ਮਣ ਤਾਂ ਦੁਸ਼ਮਣ ਹੁੰਦੇ ਹੀ ਹੈ, ਪਰ ਜਦੋਂ ਮਿੱਤਰ ਵੀ ਦੁਸ਼ਮਣ ਲਾਗੂ ਹੋ ਜਾਣ, ਲਾਗੂ ਹੋਏ ਦੁਸ਼ਮਣਾ ਸਾਕ ਭੇ ਭੱਜ ਖਲੇ, ਜਿੰਨੇ ਸਾਕ ਹੁੰਦੇ ਕਿ ਨਹੀਂ, ਜਿਹੜੇ ਕਹਿੰਦੇ ਮੈਂ ਤੇਰਾ ਮਾਮਾ, ਮੈਂ ਤੇਰਾ ਚਾਚਾ, ਮੈਂ ਤੇਰੀ ਤਾਈ, ਮੈਂ ਤੇਰੀ ਮਾਸੀ, ਜਦੋਂ ਪੱਲੇ ਜੇਬ 'ਚ ਨਾ ਕੁਝ ਹੋਵੇ ਤੇ ਸਾਰੇ ਸਾਕ ਭੱਜ ਵਗਦੇ ਐ। ਮੈਂ ਨਹੀਂ ਕਹਿੰਦਾ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਸਾਕ ਭੇ ਭੱਜ ਖਲੇ, ਸਭੋ ਭੱਜੈ ਆਸਰਾ, ਚੂਕੈ ਸਭ ਅਸਰਾਓ, ਚਿਤ ਆਵੇ ਉਸ ਪਾਰ ਬ੍ਰਹਮ, ਲੱਗੇ ਨਾ ਤੱਤੀ ਵਾਹ। ਤੱਤੀ ਵਾਹ ਵੀ ਨਹੀਂ ਲੱਗ ਸਕਦੀ। ਸਾਰੇ ਇੱਕ ਪਾਸੇ ਦੁਸ਼ਮਣ ਬਣ ਜਾਣ, ਇੱਕ ਪਾਸੇ ਮੇਰਾ ਗੁਰੂ ਹੋਵੇ, ਤੇ ਮਹਾਰਾਜ ਕਹਿੰਦੇ ਮੈਨੂੰ ਕਿਸੇ ਦੀ ਪਰਵਾਹ ਹੀ ਨਹੀਂ। ਬੇਪਰਵਾਹ ਸਦਾ ਰੰਗ ਹਰ ਕੈ, ਜਾਂ ਕੋ ਪਾਖ ਸੁਆਮੀ। ਜਿਹਦਾ ਸੁਆਮੀ ਵੱਡਾ ਹੋਵੇ, ਜਿਹਦਾ ਸੁਆਮੀ ਤਾਕਤਵਰ ਹੋਵੇ, ਤੇ ਫਿਰ ਪਰਵਾਹ ਨਹੀਂ ਉਹ ਕਰਦੇ। ਗੁਰੂ ਰਾਮਦਾਸ ਜੀ ਨੇ ਸ਼ਬਦ ਸੁਣਿਆ, ਅੰਦਰੋਂ ਆਵਾਜ਼ ਆਈ ਇਹ ਸ਼ਬਦ ਦੀ ਵਿਆਖਿਆ ਦੀ, ਤੇ ਧੰਨ ਗੁਰੂ ਰਾਮਦਾਸ ਬਾਹਰ ਬੈਠੇ ਸੀ, ਗੇਟੋਂ ਬਾਹਰ ਘੁੰਗਣੀਆਂ ਵੇਚ ਰਹੇ ਸੀ ਛੋਲਿਆਂ ਦੀਆਂ। ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਇੱਕ ਸਿੱਖ ਬਾਹਰ ਆਇਆ, ਚਲੋ ਮਿਲ ਕੇ ਆਈਏ। ਆਖੋ ਸਤਿਨਾਮ ਸ੍ਰੀ ਇੱਕ ਸਿੱਖ ਆਇਆ, ਚਲੋ ਮਿਲ ਕੇ ਆਏ।
ਵਾਹਿਗੁਰੂ।
ਗਏ, ਉੱਠ ਕੇ ਖੜੇ ਹੋ ਗਏ, ਹੱਥ ਜੋੜ ਗਏ, ਸਤਿਗੁਰੂ ਜੀ ਤੁਸੀਂ ਇੰਨੀ ਭੀੜ ਦੇ ਵਿੱਚੋਂ ਸਿੱਧਾ ਭਾਈ ਜੇਠੇ ਕੋਲ ਜਾ ਕੇ ਖੜ ਗਏ। ਸਤਿਗੁਰੂ ਮੇਰੇ ਗਰੀਬ ਦੇ ਹਿਰਦੇ ਵਿੱਚ ਅੱਜ ਆਏ ਹੋ, ਦਰਸ਼ਨ ਦਿੱਤੇ ਨੇ, ਧੰਨ ਭਾਗ ਹੋ ਗਏ ਮੇਰੇ। ਕਹਿਣ ਲੱਗੇ, ਸਿੱਖਾ ਤੂੰ ਅੰਦਰ ਕਿਉਂ ਨਹੀਂ ਆਉਂਦਾ? ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਬਚਨ ਨਿਕਲਿਆ ਕਿ ਬਾਪੂ ਮੈਂ ਅੰਦਰ ਆਉਣ ਨੂੰ ਤਿਆਰ ਹਾਂ, ਤੂੰ ਬੁਲਾ ਤੇ ਸਹੀ।
ਵਾਹਿਗੁਰੂ।
ਤੂੰ ਬੁਲਾ ਤੇ ਸਹੀ। ਕਹਿਣ ਲੱਗੇ, ਫਿਰ ਮੈਂ ਤੈਨੂੰ ਬਾਹਰੋਂ ਨਹੀਂ, ਮੈਂ ਤਾਂ ਤੈਨੂੰ ਆਪਣੇ ਹਿਰਦੇ ਵਿੱਚ ਹੀ ਬੁਲਾ ਲਿਆ, ਛੱਡ ਦੇ ਹੁਣ ਘੁੰਗਣੀਆਂ ਤੇ ਆ ਜਾ ਗੁਰੂ ਦੀ ਸੇਵਾ 'ਚ।
ਬੋਲੇ ਸੋ ਨਿਹਾਲ।
ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ।
ਵੱਡੇ ਭਾਗ ਨੀ ਤੇਰੇ ਮੇਲਾ ਹੋਇਆ ਸਾਧੂਆਂ ਦਾ, ਵੱਡੇ ਭਾਗ ਨੀ ਜਿੰਦੜੀਏ ਤੇਰੇ ਮੇਲਾ ਹੋਇਆ ਸਾਧੂਆਂ ਦਾ।
ਮੇਲਾ ਹੋਇਆ ਸਾਧੂਆਂ ਦਾ, ਮੇਲਾ ਹੋਇਆ ਸਾਧੂਆਂ ਦਾ,
ਮੇਲਾ ਹੋਇਆ ਸਾਧੂਆਂ ਦਾ,
ਮੇਲਾ ਹੋਇਆ ਸਾਧੂਆਂ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ ਮੇਲਾ ਹੋਇਆ ਸਤਿਗੁਰਾਂ ਦਾ।
ਭਾਗ ਨੀ ਜਿੰਦੜੀਏ ਤੇਰੇ ਮੇਲਾ ਹੋਇਆ ਸਾਧੂਆਂ ਦਾ।
ਵੱਡੇ ਭਾਗ ਨੀ ਜਿੰਦੜੀਏ ਤੇਰੇ ਮੇਲਾ ਹੋਇਆ ਸਤਿਗੁਰ ਦਾ।
ਭਾਗ ਨੀ ਜਿੰਦੜੀਏ ਤੇਰੇ ਮੇਲਾ ਹੋਇਆ ਸਤਿਗੁਰ ਦਾ।
ਧੰਨ ਸ੍ਰੀ ਗੁਰੂ ਅਮਰਦਾਸ ਜੀ, ਧੰਨ ਸ੍ਰੀ ਗੁਰੂ ਅਮਰਦਾਸ ਜੀ,
ਧੰਨ ਸ੍ਰੀ ਗੁਰੂ ਅਮਰਦਾਸ ਜੀ, ਧੰਨ ਸ੍ਰੀ ਗੁਰੂ ਅਮਰਦਾਸ ਜੀ,
ਧੰਨ ਸ੍ਰੀ ਗੁਰੂ ਅਮਰਦਾਸ ਜੀ, ਧੰਨ ਸ੍ਰੀ ਗੁਰੂ ਅਮਰਦਾਸ ਜੀ,
ਧੰਨ ਸ੍ਰੀ ਗੁਰੂ ਅਮਰਦਾਸ ਜੀ, ਧੰਨ ਸ੍ਰੀ ਗੁਰੂ ਅਮਰਦਾਸ ਜੀ।
ਵੱਡੇ ਭਾਗ ਨੀ ਜਿੰਦੜੀਏ ਤੇਰੇ ਮੇਲਾ ਹੋਇਆ ਸਤਿਗੁਰਾਂ ਦਾ।
ਵੱਡੇ ਭਾਗ ਨੀ ਜਿੰਦੜੀਏ ਤੇਰੇ ਮੇਲਾ ਹੋਇਆ ਸਤਿਗੁਰਾਂ ਦਾ।
ਉਸ ਦਿਨ ਹੀ ਕਿਸਮਤ ਜਾਗਣੀ ਜਿਸ ਦਿਨ ਮੇਲਾ ਹੋ ਗਿਆ। ਆਪਾਂ ਬਾਣੀ ਇੰਨੀ ਕਿਉਂ ਪੜ੍ਹਦੇ ਹਾਂ, ਨਿਤਨੇਮ ਰੋਜ਼ ਕਿਉਂ ਕਰਦੇ ਹਾਂ? ਕਿ ਕੋਈ ਐਸਾ ਵਕਤ ਆਊਗਾ ਉਹਦੇ ਵਿੱਚੋਂ, ਕੋਈ ਐਸਾ ਵਕਤ ਉਹਦੇ ਵਿੱਚੋਂ ਹੀ ਬਣ ਜਾਂਦਾ ਹੈ ਕਿ ਜਿਸ ਵਕਤ ਸਤਿਗੁਰ ਨੇ ਇੱਕ ਕਿਣਕਾ ਮਾਤਰ ਵੀ ਦਰਸ਼ਨ ਦੇ ਤੇ ਤੇ ਸਾਧ ਸੰਗਤ ਉਸੇ ਦਿਨ ਹੀ ਜਿਹੜੇ ਆ ਨਾ ਦਸਮ ਦਵਾਰ ਖੁੱਲ ਜਾਂਦੇ। ਆਖੋ ਸਤਿਨਾਮ ਸ੍ਰੀ।